ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੱਡੀ ਟੋਹ ਕਰਕੇ ਜਿਹੜੀ ਪਾਣੀ ਦੇ ਵਿੱਚੋਂ ਲੈ ਕੇ ਜਾ ਰਹੀ। ਵੈਸਟ ਏਰੀਆ ਦੇ ਹਾਲਾਤ ਦੇਖ ਲਓ ਤੁਸੀਂ, jalandhar ਦੇ ਵੈਸਟ ਏਰੀਆ ਦੇ ਹਾਲਾਤ ਦੇਖ ਲਓ।
ਇਹ ਤਾਂ ਆਪਣੀਆਂ ਕੁਰਸੀਆਂ ਨੂੰ ਬਾਹਰ ਰੋਂਦੇ ਨੇ ਬਸ।
ਤੇ ਮਾਤੇ, ਤੁਹਾਨੂੰ ਲੱਗਦਾ ਕਿ ਇਹ ਵੀ ਬਾਕੀ ਸਰਕਾਰਾਂ ਵਾਂਗੂ ਹੀ ਨਿਕਲੇ?
ਆ ਨਹੀਂ, ਚਾਹੀਦਾ ਵੀ ਇਹਨਾਂ ਨੂੰ ਕੰਮ ਕਰਨੇ ਚਾਹੀਦੇ ਨੇ।
ਕਰਦੇ ਨਹੀਂ ਕੁਛ।
Bhagwant Mann ਕਹਿ ਰਹੇ ਸੀਗੇ ਕਿ ਸਵਰਗ ਬਣਾਵਾਂਗੇ ਵੈਸਟ ਨੂੰ।
ਬਣਾਤਾ।
ਬਣਾਤਾ ਜੀ।
ਹਾਂ।
ਭਾਜੀ, ਕਿੱਥੇ ਜਾ ਰਹੇ?
ਭਾਈ, ਉਹ ਅੱਗੇ ਚੱਲੇ ਆਰਡਰ ਦੇਣ ਬਸਤੀਆਂ ਦੇ ਵਿੱਚ।
ਤੇ ਆਰਡਰ ਦੇਣਗੇ ਚੱਲੇ ਆ, ਤੇ ਕਿੱਦਾਂ ਦੇ ਹਾਲਾਤ ਬਣੇ ਹੋਏ ਵੈਸਟ ਦੇ?
ਬਹੁਤ ਬੁਰਾ ਹਾਲ ਹੈ jalandhar ਦਾ।
ਤੇ ਕਿਸ ਨੂੰ ਵੀਰੇ, ਹਾਲਾਤ ਜਿਹੜੇ ਇੰਨੇ ਮਾੜੇ ਹੋਏ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਵਧੀਆ। ਕੀ ਕਹਿਣਾ ਚਾਹੁੰਦਾ, ਜਿਹੜਾ ਬੈਠਾ ਹੈ ਕਿ jalandhar, ਉਹਨੂੰ ਉਹਦੀ ਗੱਡੀ ਖਰਾਬ ਹੋਵੇ, ਪਤਾ ਲੱਗੇ ਜਰਾ ਉਹਨੂੰ ਵੀ ਦੁਨੀਆ ਕਿੱਦਾਂ ਖਰਾਬ ਹੁੰਦੀ ਆ।
ਤੇ Bhagwant Mann ਨੇ ਦਾਅਵੇ ਕੀਤੇ ਕਿ ਸਵਰਗ ਬਣਾਉਣਾ ਵਾ ਵੈਸਟ ਨੂੰ, ਬਣ ਗਿਆ?
ਇਹ ਤਾਂ ਨਗਰ ਉਹ ਬਣ ਗਿਆ ਨਰਕ।
ਹਾਲਾਤ ਜਿਹੜੇ ਇੱਥੇ ਵੈਸਟ ਏਰੀਆ ਦੇ ਬਣੇ, ਕਿਸ ਨੂੰ ਜ਼ਿੰਮੇਦਾਰ ਮੰਨਦੇ ਹੋ ਸਾਰਾ ਤੁਸੀਂ?
ਭਾਈ, ਸਰਕਾਰ ਨੂੰ ਜ਼ਿੰਮੇਵਾਰੀ ਮੰਨਦੇ ਹਾਂ।
ਤੇ Bhagwant Mann ਨੇ ਕਿਹਾ ਸੀ ਸਵਰਗ ਬਣਾਵਾਂਗੇ ਵੈਸਟ ਏਰੀਆ ਨੂੰ, ਲੱਗਦਾ ਤੁਹਾਨੂੰ ਸਵਰਗ ਬਣ ਗਿਆ?
ਨਹੀਂ ਬਣਨਾ ਇਹ ਕਦੀ, ਇਹ ਨਹੀਂ ਕਦੀ ਕਰ ਸਕਦੇ।
ਤੇ ਲੀਡਰ ਕਾਫੀ ਆਏ ਪਹਿਲਾਂ, ਕਾਂਗਰਸ ਆਈ, ਅਕਾਲੀ ਦਲ ਆਇਆ, ਆਮ ਆਦਮੀ, ਤੁਹਾਨੂੰ ਲੱਗਦਾ ਕਿਸੇ ਨੇ ਇੱਥੇ ਸਾਰ ਲਿੱਤੀ ਹੈ ਕਿਸੇ ਦੀ?
ਨਹੀਂ ਭਾਈ।
Jalandhar ਦੇ ਵੈਸਟ ਏਰੀਆ ਦੇ ਵਿੱਚ ਖੜੇ ਹਾਂ ਅਸੀਂ। Bhagwant Mann ਸਰਕਾਰ ਵੱਲੋਂ ਬਹੁਤ ਵੱਡੇ ਦਾਅਵੇ ਕੀਤੇ। ਤੁਸੀਂ ਹਾਲਾਤ ਦੇਖ ਸਕਦੇ ਹੋ, ਗੱਡੀ ਪੂਰੀ ਤਰ੍ਹਾਂ ਜਿਹੜੀ ਆ ਪਾਣੀ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਆ। ਤੇ ਹਾਲਾਤ ਜਿਹੜੇ ਵੈਸਟ ਦੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ, jalandhar ਦੇ ਵੈਸਟ ਏਰੀਆ ਦੇ ਵਿੱਚ ਖੜੇ ਹਾਂ। ਦਾਅਵੇ ਕੀਤੇ ਜਾ ਰਹੇ ਸੀਗੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ ਹੁਣੀ ਆਏ ਆ, ਬੜਾ ਪਾਣੀ ਹੈ ਇੱਥੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਹਾਲਾਤ ਦੇਖੋ?
ਬਹੁਤ ਹਾਲਾਤ ਮਾੜੇ ਆ। ਸਰਕਾਰ ਤੇ ਭਾਜੀ ਕਹਿੰਦੀ ਆ ਵੀ ਬਹੁਤ ਵਧੀਆ ਕਰ ਰਹੇ, ਦੇਖੋ ਉੱਥੋਂ ਗੱਡੀਆਂ ਡੁੱਬਦੀਆਂ ਆਉਂਦੀਆਂ, ਪਿੱਛੇ ਬੰਦ ਖੜੀਆਂ ਨੇ। ਬਹੁਤਾ ਹਾਲਾਤ ਮਾੜੇ ਆ ਇਸ ਸੜਕ ਦੇ, ਬਹੁਤ ਜ਼ਿਆਦਾ।
Bhagwant Mann ਸਰਕਾਰ ਨੇ ਦਾਅਵੇ ਬੜੇ ਕੀਤੇ ਸੀਗੇ।
ਬਹੁਤ ਦਾਅਵੇ ਕੀਤੇ ਆ ਜੀ, ਮੈਂ ਸਭ jalandhar ਦਾ ਸੁਧਾਰ ਕਰ ਦੂੰਗਾ, ਇੱਦਾਂ ਇੱਦਾਂ ਕਰ ਦੂੰਗਾ, ਸਾਰਾ jalandhar ਦਾ ਵਧੀਆ jalandhar ਬਣਾ ਦੂੰਗਾ, ਪਰ ਨਹੀਂ ਜੀ, ਬਹੁਤ ਹਾਲਾਤ ਮਾੜੇ। ਦੇਖੋ ਜੀ, ਪਿੱਛੇ ਗੱਡੀਆਂ ਬੰਦ ਖੜੀਆਂ ਨੇ, ਇੱਕੋ ਹੀ ਲਿਆਂਦੀ ਗੱਡੀ ਮੈਂ, ਇਹ ਵੀ ਉੱਚੀ ਕਰਕੇ ਤੇ ਆਹ ਬੋਨਟ ਤੱਕ ਪਾਣੀ ਆ ਗਿਆ ਜੀ ਇਹਦੇ ਉੱਪਰ ਤੱਕ। ਦੇਖੋ, ਬਹੁਤ ਹਾਲਾਤ ਮਾੜੇ।
ਤੁਸੀਂ ਹਾਲਾਤ ਦੇਖ ਸਕਦੇ ਹੋ ਕਿੰਨੇ ਜਿਹੜੇ ਵੈਸਟ ਏਰੀਏ ਦੇ ਮਾੜੇ ਹੋਏ ਪਏ ਆ। ਗੱਡੀਆਂ ਪੂਰੀ ਤਰ੍ਹਾਂ ਟੋਚਨ ਕਰਕੇ ਜਿਹੜੀਆਂ ਗੱਡੀਆਂ ਲਿਜਾਈਆਂ ਜਾ ਰਹੀਆਂ ਵਾ। ਹੁਣ ਤੁਸੀਂ ਹਾਲਾਤ ਦੇਖ ਸਕਦੇ ਹੋ, ਗੱਡੀ ਕੱਢੀ ਜਾ ਰਹੀ ਹੈ ਤੇ ਲਗਾਤਾਰ ਜਿਹੜੇ ਹਾਲਾਤ ਇੱਥੇ ਬੜੇ ਮਾੜੇ ਹੋ ਗਏ ਆ। ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਹਾਲਾਤ ਆ, ਇਸ ਟਾਈਮ ਗੱਡੀਆਂ ਪੂਰੀਆਂ ਡੁੱਬੀਆਂ ਹੋਈਆਂ ਇੱਥੇ। ਤੇ ਦਾਅਵੇ ਬੜੇ ਕੀਤੇ ਜਾ ਰਹੇ ਸੀ Bhagwant Mann ਵੱਲੋਂ ਵੀ ਇੱਥੇ ਕੀ ਵੈਸਟ ਏਰੀਆ ਨੂੰ ਸਵਰਗ ਬਣਾਇਆ ਜਾਏਗਾ, ਪਰ ਸਵਰਗ ਤਾਂ ਦੇਖਣ ਨੂੰ ਰਿਹਾ, ਪਰ ਨਰਕ ਦਿਖ ਰਿਹਾ ਇੱਥੇ। ਤੁਸੀਂ ਹਾਲਾਤ ਦੇਖ ਸਕਦੇ ਹੋ, ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਇਸ ਟਾਈਮ ਪੂਰਾ ਵੜਿਆ ਹੋਇਆ ਵਾ। ਸਿਰਫ ਮਾਨਸੂਨ ਦੀ ਪਹਿਲੀ ਬਾਰਿਸ਼ ਨੇ ਹੀ ਹਾਲਾਤ ਜਿਹੜੇ ਇੱਥੇ ਦੇ ਬਿਆਨ ਕਰ ਦਿੱਤੇ ਆ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਪੂਰਾ ਜਿਹੜਾ ਰੋਡ ਆ, 120 ਫੁੱਟੀ ਰੋਡ ਇਸ ਨੂੰ ਕਿਹਾ ਜਾਂਦਾ, ਪੂਰਾ ਜਿਹੜਾ ਰੋਡ ਆ ਇਸ ਟਾਈਮ ਡੁੱਬਿਆ ਹੋਇਆ ਵਾ। ਹਾਲਾਤ ਜਿਹੜੇ ਬੱਤਰ ਇੱਥੇ ਦੇ ਬਣੇ ਹੋਏ ਆ। ਪਹਿਲਾਂ ਕਾਂਗਰਸ ਦੇ ਐਮਐਲਏ ਸੀਗੇ, ਐਮਪੀ ਸੀਗੇ ਇੱਥੇ, ਫਿਰ ਆਮ ਆਦਮੀ ਬਣੇ, ਫਿਰ ਦੁਬਾਰਾ ਇੱਥੇ ਇਲੈਕਸ਼ਨ ਹੋਏ, ਹੁਣ mohinderbhagat ਇੱਥੇ ਐਮਐਲਏ ਨੇ। ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਹਿਲੀ ਬਾਰਿਸ਼ ਨੇ ਹੀ ਇੱਥੇ ਹਾਲਾਤ ਜਿਹੜੇ ਬੱਤਰ ਬਣਾ ਦਿੱਤੇ ਗਏ ਆ। ਪਾਰਕਾਂ ਦੇ ਹਾਲਾਤ ਦੇਖ ਲਓ, ਅੰਦਰ ਪਾਣੀ ਭਰਿਆ ਹੋਇਆ।
ਤੇ ਬੱਚੇ ਪਾਣੀ ਦੇ ਵਿੱਚ ਜਿਹੜੇ ਘੁੰਮ ਰਹੇ ਆ, ਗੰਦਾ ਪਾਣੀ ਆ, ਸੀਵਰੇਜ ਦਾ ਪਾਣੀ ਆ। ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ jalandhar ਦੇ ਵਿੱਚ ਵੈਸਟ ਏਰੀਆ ਦੇ ਬਣੇ ਹੋਏ ਆ। ਦਾਅਵੇ ਬਹੁਤ ਵੱਡੇ ਵੱਡੇ ਕੀਤੇ ਜਾ ਰਹੇ ਸੀ। ਪਹਿਲਾਂ ਸੁਸ਼ੀਲ ਕੁਮਾਰ ਰਿੰਕੂ MP ਸੀਗੇ ਇੱਥੋਂ, ਫਿਰ ਦੂਸਰੇ ਨੰਬਰ ਤੇ ਸ਼ੀਤਲ ਰਾਗ MLA ਬਣੇ, ਰਿਜ਼ਾਈਨ ਦਿੱਤਾ ਉਹਨਾਂ ਨੇ, BJP join ਕੀਤੀ, ਪਰ ਫਿਰ ਵੀ ਕੁਝ ਨਹੀਂ ਹੋਇਆ। ਹੁਣ ਦੁਬਾਰਾ ਭਗਤ ਇੱਥੋਂ ਜਿਹੜੇ MLA ਬਣੇ ਨੇ, ਦਾਅਵੇ bhagwant mann ਵੱਲੋਂ ਕੀਤੇ ਗਏ ਸੀ, jalandhar ਆ ਕੇ ਡੇਰੇ ਲਗਾਏ ਸੀ, ਪਰ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਦਾਅਵੇ ਖੋਖਲੇ ਨਜ਼ਰ ਆ ਰਹੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ jalandhar ਦੇ ਵਿੱਚ ਵੈਸਟ ਏਰੀਆ ਦੇ ਵਿੱਚ ਬਣੇ ਹੋਏ ਆ। 120 ਫੁੱਟੀ ਰੋਡ ਦੇ ਉੱਤੇ ਇਸ ਟਾਈਮ ਖੜੇ ਆ ਅਸੀਂ, ਹਾਲਾਤ ਤੁਹਾਨੂੰ ਦਿਖਾ ਰਹੇ ਆ। ਪਾਣੀ ਉੱਪਰ ਤੱਕ ਨੱਕੋ ਨੱਕ ਭਰਿਆ ਹੋਇਆ ਹੈ, ਗੱਡੀਆਂ ਤੱਕ ਜਿਹੜੀਆਂ ਡੁੱਬ ਗਈਆਂ ਇੱਥੇ। ਹਾਲਾਤ ਜਿਹੜੇ ਇੱਥੇ ਨਹੀਂ ਹਜੇ ਤੱਕ ਸਹੀ ਹੋਏ। ਕਾਫੀ ਸਰਕਾਰਾਂ ਆ ਗਈਆਂ ਪਰ ਦਾਅਵੇ ਉਹਨਾਂ ਦੇ ਖੋਖਲੇ ਜਿਹੜੇ ਨਜ਼ਰ ਆਏ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਇੱਕ ਸਰਦਾਰ ਜੀ ਆ ਰਹੇ ਆ ਤੇ ਬਾਈਕ ਲੈ ਕੇ ਆ ਰਹੇ, ਬਾਈਕ ਪੂਰਾ ਅੱਧਾ ਜਿਹੜਾ ਡੁੱਬ ਚੁੱਕਾ ਵਾ। ਤੇ ਕਿਵੇਂ ਦੇ ਹਾਲਾਤ ਜਿਹੜੇ ਵੈਸਟ ਏਰੀਆ ਦੇ ਬਣੇ ਹੋਏ ਆ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਕਿੱਧਰੋਂ ਆਏ?
ਇੱਧਰੋਂ ਹੀ ਆਏ ਭਾਜੀ।
ਨਹੀਂ, ਕੀ ਹਾਲਾਤ ਜਿਹੜੇ ਇਦਾਂ ਦੇ ਮਾੜੇ ਕਿਸੇ ਸਰਕਾਰਾਂ ਨੇ ਕੀਤੇ ਇੱਥੇ ਹੱਲ?
ਵੇਖਣ ਹੀ ਦਏ ਜੇ ਭਾਜੀ। ਮੈਂ ਨਾ ਤੁਸੀਂ ਵੇਖਣ ਹੀ ਦਏ ਜੇ ਕਿੱਡੇ ਵਧੀਆ ਹੱਲ ਹੋਏ ਆ ਡੁੱਬਣ ਦੇ ਲੋਕ।
ਕੀ ਕਹਿੰਦੇ bhagwant mann ਸਰਕਾਰ ਨੇ ਦਾਅਵੇ ਤਾਂ ਬੜੇ ਕੀਤੇ ਕਿ ਵੈਸਟ ਨੂੰ ਅਸੀਂ ਸਵਰਗ ਬਣਾ ਦਾਂਗੇ।
ਉਹਨੇ ਵੇਖ ਹੀ ਲੈਣਾ bhagwant mann ਨੇ।
ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ bhagwant mann ਦੇ ਜਿਹੜੇ ਦਾਅਵੇ ਕੀਤੇ ਹੋਏ ਸੀ ਖੋਖਲੇ ਨਜ਼ਰ ਆ ਰਹੇ। ਵੈਸਟ ਏਰੀਏ ਦੇ ਵਿੱਚ ਅਸੀਂ ਖੜੇ ਹਾਂ। jalandhar ਦਾ ਜਿਹੜਾ ਇਲੈਕਸ਼ਨ ਹੋ ਕੇ ਹਟੇ, ਇੱਥੇ ਦਾਅਵੇ ਬਹੁਤ ਕੀਤੇ ਗਏ ਸੀ, ਸਵਰਗ ਬਣਾ ਦਾਂਗੇ ਸਵਰਗ। ਤੁਸੀਂ ਦੇਖ ਸਕਦੇ ਹੋ ਸਵਰਗ ਜਿਹੜਾ ਵਾ ਉਹ ਕਿਸ ਤਰ੍ਹਾਂ ਦਾ ਜਿਹੜਾ ਵਾ jalandhar ਦੇ ਵਿੱਚ ਵੈਸਟ ਏਰੀਆ ਦੇ ਸਵਰਗ ਜਿਹੜਾ ਬਣਿਆ ਹੋਇਆ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਤਾ ਜੀ ਆ ਰਹੇ ਆ, ਪਾਣੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਭਰਿਆ ਹੈ। ਆਪਣੇ ਕੰਮਾਂ ਕਾਰਾਂ ਦੇ ਜਾਣ ਲਈ ਲੋਕ ਇੰਨੇ ਪਰੇਸ਼ਾਨ ਹੋ ਰਹੇ ਆ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿਵੇਂ ਪਾਣੀ ਦੇ ਵਿੱਚ ਪੂਰਾ ਵੈਸਟ ਏਰੀਆ ਜਿਹੜਾ ਇਸ ਟਾਈਮ ਡੁੱਬਿਆ ਹੋਇਆ ਵਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਇੱਕ ਮਾਤਾ ਜੀ ਹੁਣੀ ਆ ਰਹੇ ਆ ਤੇ ਤਸਵੀਰਾਂ ਦੇਖ ਸਕਦੇ ਹੋ, ਇੱਕ ਟਰੱਕ ਵੀ ਆ ਰਿਹਾ ਪਿੱਛੇ। ਟਰੱਕ ਦੇਖੋ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬਿਆ ਹੋਇਆ ਵਾ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਇਸ ਤੋਂ ਜਿਹੜੇ ਹਾਲਾਤਾਂ ਤੋਂ ਤੁਸੀਂ ਜਾਇਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਵੈਸਟ ਏਰੀਆ ਜਿਹੜਾ ਸਵਰਗ ਬਣ ਚੁੱਕਾ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਟਰੱਕ ਪੂਰੀ ਤਰ੍ਹਾਂ ਜਿਹੜਾ ਪਾਣੀ ਦੇ ਵਿੱਚ ਆ ਡੁੱਬਾ ਹੋਇਆ, ਗੱਡੀਆਂ ਜਿਹੜੀਆਂ ਪਿੱਛੇ ਕਾਫੀ ਬੰਦ ਹੋ ਚੁੱਕੀਆਂ ਵਾ। ਤੇ ਹਾਲਾਤ ਦੇਖ ਸਕਦੇ ਹੋ ਤੁਸੀਂ, ਵੈਸਟ ਏਰੀਏ ਦੇ ਹਾਲਾਤ ਦਿਖਾ ਰਹੇ ਆ ਤੁਹਾਨੂੰ ਇਸ ਟਾਈਮ, ਪੂਰੀ ਤਰ੍ਹਾਂ ਜਿਹੜਾ ਪਾਣੀ ਦੇ ਵਿੱਚ ਡੁੱਬਿਆ। ਮਾਤਾ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ ਕਿੱਧਰ ਜਾਣਾ ਅੱਗੇ?
ਮੈਂ ਛੇਵੇਂ ਪਾਤਸ਼ਾਹ ਜਾਣਾ ਸੀ ਗੁਰਦੁਆਰੇ।
ਤੇ ਮਾਤਾ ਜੀ ਹਾਲਾਤ ਦੇਖੋ ਕਿੰਨੇ ਮਾੜੇ ਆ, ਕਿੰਨੀਆਂ ਸਰਕਾਰਾਂ ਆਈਆਂ, ਕੀ ਕਹਿਣਾ ਚਾਹੁੰਦੇ ਇਸ ਬਾਰੇ? bhagwant mann ਨੇ ਕਿਹਾ ਸੀ ਵੈਸਟ ਨੂੰ ਅਸੀਂ ਸਵਰਗ ਬਣਾਵਾਂਗੇ,
ਆਹ ਸਵਰਗ ਹੀ ਬਣਾਤਾ, ਸਵਰਗ ਹੀ ਹੈ।
ਤੇ ਇਦਾਂ ਹੀ ਸਵਰਗ ਤੁਹਾਨੂੰ ਦੇਖੋ ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਕਿੱਦਾਂ ਦੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਲੋਕ?
ਹਾਂ, ਜਦੋਂ ਇੱਕ ਅੱਧਾ ਕੋਈ ਡੁੱਬੇਗਾ ਤਾਂ ਫੇਰ ਪਤਾ ਲੱਗੇਗਾ ਇਹਨਾਂ ਨੂੰ। ਇਹ ਤਾਂ ਆਪਣੀਆਂ ਕੁਰਸੀਆਂ ਨੂੰ ਬਾਹਰ ਰੋਂਦੇ ਨੇ ਬਸ।
ਤੇ ਮਾਤੇ, ਤੁਹਾਨੂੰ ਲੱਗਦਾ ਕਿ ਇਹ ਵੀ ਬਾਕੀ ਸਰਕਾਰਾਂ ਵਾਂਗੂ ਹੀ ਨਿਕਲੇ?
ਆ ਨਹੀਂ, ਚਾਹੀਦਾ ਵੀ ਇਹਨਾਂ ਨੂੰ ਕੰਮ ਕਰਨੇ ਚਾਹੀਦੇ ਨੇ।
ਜੀ।
ਹੋਰ।
ਤੇ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਪਰੇਸ਼ਾਨੀਆਂ ਜਿਹੜੀਆਂ ਲੋਕਾਂ ਨੂੰ ਆ ਰਹੀਆਂ ਵਾ। ਹੁਣ ਬਿਜਲੀ ਦੇ ਖੰਭੇ ਤੁਹਾਨੂੰ ਦਿਖ ਰਹੇ ਆ, ਕੋਈ ਵੀ ਤਾਰ ਦਾ ਸ਼ਾਰਟ ਸਰਕਟ ਹੋ ਸਕਦਾ ਵਾ, ਨੁਕਸਾਨ ਹੋ ਸਕਦਾ, ਕਿਸੇ ਦੀ ਡੈਥ ਹੋ ਸਕਦੀ ਆ, ਪਰ ਪ੍ਰਸ਼ਾਸਨ ਇੱਥੇ ਕੋਈ ਵੀ ਸਾਰ ਲੈਣ ਨਹੀਂ ਹੈ। ਤੁਸੀਂ ਹਾਲਾਤ ਦੇਖ ਸਕਦੇ ਹੋ jalandhar ਦੇ, ਕਿਵੇਂ ਦੇ ਹਾਲਾਤ ਜਿਹੜੇ ਬਣ ਚੁੱਕੇ ਆ ਇੱਥੇ।
ਬਰਸਾਤ ਪਈ ਹੈ ਤੇ ਇੰਨਾ ਪਾਣੀ ਨਹੀਂ ਆਇਆ।
ਤੇ ਕਾਰਪੋਰੇਸ਼ਨ ਦਾ ਦਫ਼ਤਰ ਬਿਲਕੁਲ ਸਾਹਮਣੇ ਆ, ਪਰ ਕਿਤੇ ਨਾ ਕਿਤੇ ਇਸ ਵਾਰ ਜਿਹੜੀ ਆ ਸਫਾਈ ਵੀ ਨਹੀਂ ਕੀਤੀ ਵੀ, ਗਟਰਾਂ ਦੀ ਸਫਾਈ ਨਹੀਂ ਕੀਤੀ ਗਈ ਤੇ ਗਟਰ ਵੀ ਨੱਕੋ ਨੱਕ ਭਰੇ ਹੋਏ ਆ ਤੇ ਪਾਣੀ ਦਾ ਵਿਕਾਸ ਕਿੱਧਰ ਨੂੰ ਜਾਵੇ। ਦੇਖੋ ਹਾਲਾਤ, ਤੁਸੀਂ ਦੇਖ ਸਕਦੇ ਹੋ ਕਿਵੇਂ ਦੇ ਹਾਲਾਤ ਜਿਹੜੇ ਆ ਉਹ jalandhar West ਦੇ ਬਣੇ ਹੋਏ ਆ। ਤੇ ਇਸ ਤੋਂ ਪਤਾ ਲੱਗ ਜਾਂਦਾ ਕਿ ਕਿੰਨੇ ਕੁ ਜਿਹੜੇ ਇਹਨਾਂ ਦੇ ਦਾਅਵੇ ਜਿਹੜੇ ਕੀਤੇ ਹੋਏ ਖੋਖਲੇ ਨਜ਼ਰ ਆ ਰਹੇ ਆ। ਸਤਿ ਸ਼੍ਰੀ ਅਕਾਲ ਪਾਪਾ ਜੀ। ਪਾਪਾ ਜੀ, ਹਾਲਾਤ ਬੜੇ ਮਾੜੇ ਬਣੇ ਹੋਏ, ਕੀ ਕਹਿਣਾ ਚਾਹੁੰਦੇ ਆ?
ਹੁਣ ਕੀ ਕਰੀਏ, ਇਹ ਕਰਦੇ ਨਹੀਂ ਕੁਛ।
Bhagwant Mann ਕਹਿ ਰਹੇ ਸੀਗੇ ਕਿ ਸਵਰਗ ਬਣਾਵਾਂਗੇ ਵੈਸਟ ਨੂੰ,
ਆਹ ਬਣਾਤਾ।
ਬਣਾਤਾ ਜੀ।
ਹਾਂ।
ਪਾਪਾ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕਿ ਤੁਹਾਡੇ ਸਾਹਮਣੇ ਹੀ ਹੈ ਕਿ ਨਾ, ਜੋ ਵੀ ਹੈਗਾ ਤੁਹਾਡੇ ਸਾਹਮਣੇ ਹੀ ਦੇਖਦੇ ਹੀ ਪਏ।
ਤੇ ਤੁਸੀਂ ਹਾਲਾਤ ਦੇਖ ਸਕਦੇ ਹੋ, ਕਹਿੰਦੇ ਸਵਰਗ ਤਾਂ ਇਹਨਾਂ ਨੇ ਕੀ ਬਣਾਉਣਾ ਸੀ, ਇਸ ਟਾਈਮ ਨਰਕ ਬਣਾ ਦਿੱਤਾ ਵੈਸਟ ਏਰੀਆ ਨੂੰ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਜਿਹੜੇ ਆ ਪਰੇਸ਼ਾਨ ਹੋ ਰਹੇ ਆ jalandhar ਦੇ ਵਿੱਚ। ਵੈਸਟ ਏਰੀਆ ਦੇ ਹਾਲਾਤ ਤੁਹਾਨੂੰ ਅੱਗੇ ਵੀ ਦਿਖਾਏ ਸੀ ਅਸੀਂ। ਤੁਸੀਂ ਹਾਲਾਤ ਦੇਖ ਸਕਦੇ ਹੋ, ਰਿਕਸ਼ਾ ਜਿਹੜਾ ਵਾ ਪੂਰੀ ਤਰ੍ਹਾਂ ਡੁੱਬ ਚੁੱਕਾ ਪਾਣੀ ਦੇ ਵਿੱਚ। ਜਿਹੜੇ ਵੈਸਟ ਏਰੀਏ ਦੇ ਵਿੱਚ ਇਸ ਟਾਈਮ ਖੜ੍ਹੇ ਆ ਅਸੀਂ। ਬੜੇ ਬੜੇ ਦਾਅਵੇ ਕੀਤੇ ਗਏ ਸੀ, ਵੱਡੀਆਂ ਵੱਡੀਆਂ ਰੈਲੀਆਂ ਜਿਹੜੀਆਂ Bhagwant Mann ਸਰਕਾਰ ਵੱਲੋਂ ਇੱਥੇ ਕੀਤੀਆਂ ਗਈਆਂ ਸੀ ਕਿ ਮੈਂ ਖੁਦ ਆ ਕੇ ਲੋਕਾਂ ਦੇ ਘਰਾਂ ਵਿੱਚ ਜਾਵਾਂਗੇ ਤੇ ਲੋਕਾਂ ਦੀ ਪ੍ਰੋਬਲਮ ਨੂੰ ਜਿਹੜਾ ਵਾ ਸਮਝਾਂਗਾ, ਪਰ ਕਿਤੇ ਨਾ ਕਿਤੇ ਉਹ ਦਾਅਵੇ ਜਿਹੜੇ ਖੋਖਲੇ ਨਜ਼ਰ ਆ ਰਹੇ ਨੇ। ਕਾਫੀ ਸਰਕਾਰਾਂ ਆਈਆਂ, ਕਾਂਗਰਸ ਆਈ, ਅਕਾਲੀ ਦਲ ਆਈ, ਬੀਜੇਪੀ ਆਈ, ਪਰ ਵੈਸਟ ਦੇ ਵਿੱਚ ਕੋਈ ਵੀ ਹਾਲਾਤ ਜਿਹੜੇ ਸਹੀ ਨਹੀਂ ਹੋਏ। ਤੁਸੀਂ ਦੇਖ ਸਕਦੇ ਹੋ ਕਿਵੇਂ ਦੇ ਹਾਲਾਤ ਬਣੇ ਆ। ਜੋਮੈਟੋ ਬੋਏ ਜਿਹੜਾ ਡਿਲੀਵਰੀ ਬੋਏ ਕਿੰਨੀ ਮੁਸ਼ਕਲ ਦੇ ਵਿੱਚ ਡਿਲੀਵਰੀ ਦੇਣ ਜਾ ਰਿਹਾ ਵਾ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਕਿੱਥੇ ਜਾ ਰਹੇ?
ਭਾਈ ਉਹ ਅੱਗੇ ਚੱਲੇ ਆਰਡਰ ਦੇਣ ਬਸਤੀਆਂ ਦੇ ਵਿੱਚ।
ਤੇ ਆਰਡਰ ਦੇਣ ਗਏ ਚੱਲੇ ਆ, ਤੇ ਕਿੱਦਾਂ ਦੇ ਹਾਲਾਤ ਬਣੇ ਹੋਏ ਵੈਸਟ ਦੇ, ਤੇ ਕਿਸ ਨੂੰ ਜ਼ਿੰਮੇਵਾਰ ਮੰਨਦੇ ਇਸ ਦਾ?
ਬਹੁਤ ਬੁਰਾ ਹਾਲ ਹੈ jalandhar ਦਾ ਭਾਜੀ। ਭਾਈ ਹੁਣ ਦੇਖਣਾ ਚਾਹੀਦਾ, ਆਪਣੇ ਹਲਕੇ ਨਗਰ ਨਿਗਮ ਨੂੰ ਦੇਖਣਾ ਚਾਹੀਦਾ jalandhar.
Bhagwant Mann ਨੇ ਵਾਅਦੇ ਕੀਤੇ ਸੀ ਕਿ ਸਵਰਗ ਬਣਾਵਾਂਗੇ ਏਰੀਆ ਨੂੰ, ਸਵਰਗ ਬਣ ਗਿਆ?
ਨਹੀਂ ਭਾਜੀ, ਆਹ ਤੁਹਾਡੇ ਸਾਹਮਣੇ ਹਾਲਾਤ ਹੈ, ਆਮ ਪਬਲਿਕ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਤੇ ਵੋਟਾਂ ਆਪਾਂ ਪਾ ਕੇ ਇਹਨਾਂ ਨੂੰ ਬਣਾਉਂਦੇ ਆ, ਤੇ ਤੁਹਾਨੂੰ ਲੱਗਦਾ ਕਿ ਇਹ ਕੁਝ ਕਰਦੇ ਉਸ ਤੋਂ ਬਾਅਦ?
ਨਹੀਂ, ਵਾਅਦਾ ਹੀ ਹੈ।
ਤੇ ਆਮ ਜਨਤਾ ਦਾ ਵੀ ਇਹੀ ਕਹਿਣਾ ਚਾਹੁੰਦੇ ਆ ਕਿ ਅਸੀਂ ਵੋਟਾਂ ਪਾ ਕੇ ਇਹਨਾਂ ਨੂੰ ਬਣਾਉਂਦੇ ਆ, ਪਰ ਇਹ ਲੋਕਾਂ ਨੂੰ ਸਿਰਫ ਬੇਵਕੂਫ ਬਣਾਉਂਦੇ ਆ ਇਹ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਗੱਡੀਆਂ ਜਿਹੜੀਆਂ ਪੂਰੀ ਤਰ੍ਹਾਂ ਜਿਹੜੀਆਂ ਪਾਣੀ ਦੇ ਵਿੱਚ ਫਸ ਚੁੱਕੀਆਂ ਤੇ ਗੱਡੀ ਟੋਅ ਕਰਕੇ ਜਿਹੜੀ ਰਿਕਵਰੀ ਵੈਨ ਆ ਜਿਹੜੀ ਉਹ ਲੈ ਕੇ ਆ ਰਹੀ ਆ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਗੱਡੀ ਟੋਅ ਕਰਕੇ ਜਿਹੜੀ ਪਾਣੀ ਦੇ ਵਿੱਚੋਂ ਲੈ ਕੇ ਜਾ ਰਹੀ। ਵੈਸਟ ਏਰੀਆ ਦੇ ਹਾਲਾਤ ਦੇਖ ਲਓ ਤੁਸੀਂ, jalandhar ਦੇ ਵੈਸਟ ਏਰੀਆ ਦੇ ਹਾਲਾਤ ਦੇਖ ਲਓ।
ਨੌਜਵਾਨ ਦੀ ਜਿਹੜੀ ਐਕਟਿਵਾ ਵਾ ਪਾਣੀ ਦੇ ਨਾਲ ਪੂਰੀ ਜਿਹੜੀ ਭਰ ਗਈ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਕੀ ਹਾਲ ਵੀਰੇ?
ਵਧੀਆ ਵਧੀਆ।
ਵੀਰੇ, ਹਾਲਾਤ ਜਿਹੜੇ ਇੰਨੇ ਮਾੜੇ ਹੋਏ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਕੀ ਕਹਿਣਾ ਚਾਹੁੰਦਾ, ਜਿਹੜਾ ਬੈਠਾ ਆ ਕੇ jalandhar ਉਹਨੂੰ ਉਹਦੀ ਗੱਡੀ ਖਰਾਬ ਹੋਵੇ, ਪਤਾ ਲੱਗੇ ਜਰਾ ਉਹਨੂੰ ਵੀ ਦੁਨੀਆ ਕਿੱਦਾਂ ਖਰਾਬ ਹੁੰਦੀ ਆ।
ਤੇ bhagwant mann ਨੇ ਦਾਅਵੇ ਕੀਤੇ ਕਿ ਸਵਰਗ ਬਣਾਉਣਾ ਵਾ ਵੈਸਟ ਨੂੰ, ਬਣ ਗਿਆ?
ਇਹ ਤਾਂ ਨਗਰ ਉਹ ਬਣ ਗਿਆ ਨਰਕ।
ਤੇ ਹੋਰ ਵੀ ਬੰਦੇ ਸੀ, ਪਹਿਲਾਂ ਐਮਐਲਏ ਰਿੰਕੂ ਸੀਗਾ, ਫਿਰ ਸ਼ਸ਼ੀਤਲ।
ਓਏ ਅਸੀਂ ਨਹੀਂ ਮੰਨਦੇ ਸਰਕਾਰਾਂ ਸਰਕੂਰਾਂ ਨੂੰ, ਅਸੀਂ ਨਹੀਂ ਮੰਨਦੇ ਮੁੰਦੇ।
ਤੇ ਇਸ ਟਾਈਮ ਪੂਰਾ ਨੌਜਵਾਨਾਂ ਦੇ ਵਿੱਚ
ਆਪਣੀ ਲੜਾਈ ਆਪ ਲੜਨੀ ਆ।
ਤੇ ਨੌਜਵਾਨਾਂ ਦੇ ਵਿੱਚ ਪੂਰਾ ਇਸ ਟਾਈਮ ਰੋਸ਼ ਆ ਕਿ ਕਿਸੇ ਸਰਕਾਰ ਨੇ ਕੁਝ ਨਹੀਂ ਕੀਤਾ, bhagwant mann ਦੇ ਦਾਅਵੇ ਵੀ ਜਿਹੜੇ ਖੋਖਲੇ ਨਜ਼ਰ ਆ ਰਹੇ ਨੇ। ਤੁਸੀਂ ਹਾਲਾਤ ਦੇਖ ਸਕਦੇ ਹੋ, ਨੌਜਵਾਨ ਜਿਹੜੇ ਆ ਪਾਣੀ ਦੇ ਵਿੱਚ ਪੂਰਾ ਇੱਦਾਂ ਮੌਤ ਦੇ ਖੂਹੇ 'ਚ ਆਪਾਂ ਮੋਟਰਸਾਈਕਲ ਚਲਾਉਂਦੇ ਆ, ਇਸ ਤਰ੍ਹਾਂ ਜਿਹੜੇ ਆ ਰਹੇ ਆ। ਤੇ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਦੀ ਇੰਨੀ ਵੱਡੀ ਨਾਕਾਮੀ ਤੁਸੀਂ ਦੇਖ ਸਕਦੇ ਹੋ। ਬਿਜਲੀ ਦੀਆਂ ਤਾਰਾਂ ਲੰਘ ਰਹੀਆਂ ਨੇ, ਕਿਸੇ ਤਰ੍ਹਾਂ ਦੀ ਵੀ ਜਿਹੜੀ ਘਟਨਾ ਜਿਹੜੀ ਹੋ ਸਕਦੀ ਆ, ਪਰ ਕੋਈ ਵੀ ਜਿਹੜਾ ਇੱਥੇ ਸਾਰ ਲੈਣ ਨਹੀਂ ਹੈ। ਕਿਸੇ ਵੀ ਨਗਰ ਨਿਗਮ ਦਾ ਦਫ਼ਤਰ ਵੀ ਲਾਗੇ ਆ, jalandhar ਨਗਰ ਨਿਗਮ ਦੇ ਵੀ ਹਾਲਾਤ ਤੁਸੀਂ ਦੇਖ ਸਕਦੇ ਹੋ, ਕੋਈ ਵੀ ਸੀਵਰੇਜ ਦੀ ਸਫਾਈ ਜਿਹੜੀ ਨਹੀਂ ਕੀਤੀ ਗਈ। ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਤੋਂ, ਕਿਸ ਤਰ੍ਹਾਂ jalandhar west ਏਰੀਏ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਹਾਲਾਤ ਤੁਸੀਂ jalandhar west area ਦੇ ਦੇਖ ਸਕਦੇ ਹੋ। ਇਸ ਸਾਈਡ ਦੇਖ ਸਕਦੇ ਹੋ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਕਮਲਜੀਤ ਸਿੰਘ ਭਾਟੀਆ ਵਾ ਤੇ ਉਹਨਾਂ ਦੇ ਬੇਟੇ ਦੇ ਨਾਮ ਤੇ ਜਿਹੜਾ ਪਾਰਕ ਇੱਥੇ ਬਣਿਆ ਹੋਇਆ, ਤੇ ਪਾਰਕ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ। ਬਾਹਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਆ, ਕਿਸ ਤਰ੍ਹਾਂ ਬੱਚੇ ਇੱਥੇ ਖੇਡਣ ਜਾਣਗੇ, ਕੋਈ ਵੀ ਘਟਨਾ ਜਿਹੜੀ ਹੋ ਸਕਦੀ ਆ। ਪਾਣੀ ਜਿਹੜਾ ਨੱਕੋ ਨੱਕ ਭਰਿਆ ਹੋਇਆ। ਤੁਸੀਂ ਪਿੱਛੇ ਟਰਾਲੀ ਦੇਖ ਸਕਦੇ ਹੋ, ਕਿਸ ਤਰ੍ਹਾਂ ਲੋਕ ਖੱਜਲ ਖਰਾਬ ਜਿਹੜੇ jalandhar ਦੇ ਵਿੱਚ ਹੋ ਰਹੇ, ਵੈਸਟ ਏਰੀਆ ਦੇ ਵਿੱਚ ਖੱਜਲ ਖਰਾਬੀ ਪੂਰੀ ਹੋ ਰਹੀ ਆ। ਪਹਿਲਾਂ ਵੀ ਅਸੀਂ ਆਪਣੇ ਚੈਨਲ ਦੇ ਉੱਤੇ ਲੋਕਾਂ ਦੇ ਘਰ ਘਰ ਜਾ ਕੇ ਅਸੀਂ ਹਾਲਾਤ ਦਿਖਾਏ ਸੀ, ਤੇ ਹੁਣ jalandhar west ਏਰੀਆ ਦੇ ਫਿਰ ਤੋਂ ਦੁਬਾਰਾ ਜਿਹੜੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ jalandhar ਦੇ ਵਿੱਚ ਬਣੇ ਹੋਏ ਆ। ਤੇ ਦੂਸਰੀ ਸਾਈਡ ਦੇਖ ਸਕਦੇ ਹੋ, jalandhar ਦੇ ਵਿੱਚ ਇੱਕ ਵੈਸਟ ਏਰੀਆ ਦੇ ਵਿੱਚ ਪੈਟਰੋਲ ਪੰਪ ਜਿਹੜਾ ਵਾ ਪੂਰੀ ਤਰ੍ਹਾਂ ਪਾਣੀ ਦੇ ਨਾਲ ਭਰ ਚੁੱਕਾ ਵਾ। ਕੋਈ ਵੀ ਲੀਡਰ ਨੇ ਇੱਥੇ ਆ ਕੇ ਸਾਰ ਨਹੀਂ ਲਿੱਤੀ। ਇੱਕ ਪਹਿਲੀ ਬਾਰਿਸ਼ ਨੇ jalandhar ਦੇ ਜਿਹੜੇ ਇਹਨਾਂ ਨੇ ਦਾਅਵੇ ਕੀਤੇ ਸੀ ਉਹਨਾਂ ਦੇ ਜਿਹੜੇ ਖੋਖਲੇ ਜਿਹੜੇ ਨਜ਼ਰ ਆ ਰਹੇ ਨੇ। ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਟਰੱਕ ਆ ਰਿਹਾ ਪਾਣੀ ਦੇ ਵਿੱਚ। ਹਾਲਾਤ ਬੱਤਰ ਬਣੇ ਹੋਏ ਆ jalandhar west ਏਰੀਏ ਦੇ, ਤੇ ਗੱਡੀ ਪੂਰੀ ਤਰ੍ਹਾਂ ਫਸ ਚੁੱਕੀ ਆ, ਤੇ ਗੱਡੀ ਜਿਹੜੀ ਪੂਰੀ ਤਰ੍ਹਾਂ ਫਸ ਚੁੱਕੀ ਆ। ਇਸ ਟਾਈਮ ਹਾਲਾਤ ਤੁਹਾਨੂੰ ਦਿਖਾ ਰਿਹਾ। ਸਤਿ ਸ਼੍ਰੀ ਅਕਾਲ ਭਾਜੀ, ਕਿੱਥੋਂ ਆਏ ਤੁਸੀਂ?
ਭਾਈ ਅਸੀਂ ਫੇਸ 2 ਤੋਂ ਆਏ, ਅਰਬਨ।
ਤੇ ਭਾਜੀ ਹਾਲਾਤ ਜਿਹੜੇ ਇੱਥੇ ਵੈਸਟ ਏਰੀਆ ਦੇ ਬਣੇ, ਕਿਸ ਨੂੰ ਜ਼ਿੰਮੇਦਾਰ ਮੰਨਦੇ ਹੋ ਸਾਰਾ ਤੁਸੀਂ?
ਭਾਈ ਸਰਕਾਰ ਨੂੰ ਜ਼ਿੰਮੇਵਾਰੀ ਮੰਨਦੇ।
ਤੇ bhagwant mann ਨੇ ਕਿਹਾ ਸੀ ਸਵਰਗ ਬਣਾਵਾਂਗੇ ਵੈਸਟ ਏਰੀਆ ਨੂੰ, ਲੱਗਦਾ ਤੁਹਾਨੂੰ ਸਵਰਗ ਬਣ ਗਿਆ?
ਨਹੀਂ ਬਣਨਾ ਇਹ ਕਦੀ, ਇਹ ਨਹੀਂ ਕਦੀ ਕਰ ਸਕਦੇ।
ਤੇ ਲੀਡਰ ਕਾਫੀ ਆਏ ਪਹਿਲਾਂ, ਕਾਂਗਰਸ ਆਈ, ਅਕਾਲੀ ਦਲ ਆਇਆ, ਆਮ ਆਦਮੀ, ਤੁਹਾਨੂੰ ਲੱਗਦਾ ਕਿਸੇ ਨੇ ਇੱਥੇ ਸਾਰ ਲਿੱਤੀ ਹੈ ਕਿਸੇ ਦੀ?
ਨਹੀਂ ਭਾਈ, ਨਹੀਂ ਜੀ।
ਤੇ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਗੱਡੀ ਦੇ ਵਿੱਚ ਫੈਮਿਲੀ ਬੈਠੀ ਹੋਈ ਆ। ਤੇ ਤੇ ਹਾਲਾਤ ਜਿਹੜੇ ਬਹੁਤ ਹੀ ਬੱਤਰ ਜਿਹੜੇ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਪੂਰੀ ਗੱਡੀ ਜਿਹੜੀ ਥੱਲੇ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ, ਪੂਰੀ ਗੱਡੀ ਜਿਹੜੀ ਇਸ ਟਾਈਮ ਜਿਹੜੀ ਆ ਉਹ ਵੈਸਟ ਏਰੀਆ ਵਿੱਚ ਫਸ ਚੁੱਕੀ ਆ। ਹਾਲਾਤ ਦੇਖ ਲਓ ਤੁਸੀਂ। ਦਾਅਵੇ ਤਾਂ ਬੜੇ ਕੀਤੇ ਜਾ ਰਹੇ ਸੀਗੇ ਕਿ ਅਸੀਂ ਸਵਰਗ ਬਣਾਵਾਂਗੇ, ਪਰ ਸਵਰਗ ਨਹੀਂ ਬਣਿਆ, ਪਰ ਨਰਕ ਤੁਸੀਂ ਦੇਖ ਸਕਦੇ ਹੋ jalandhar west area. ਤੇ ਪੂਰੀ ਤਰ੍ਹਾਂ ਜਿਹੜਾ ਪੈਟਰੋਲ ਪੰਪ ਆ, ਇਹ ਕਿਸੇ ਨੇ ਪੈਟਰੋਲ ਪਾਉਣਾ ਹੋਵੇ ਤਾਂ ਕਿੱਦਾਂ ਪਵਾਏਗਾ? ਤੇ ਹਰੇਕ ਚੀਜ਼ ਦਾ ਜਿਹੜਾ ਹੱਲ ਹੋ ਸਕਦਾ ਵਾ, ਪਰ ਉਸ ਦੀ ਜਿਹੜੀ ਨੀਅਤ ਜਿਹੜੀ ਆ ਉਹ ਕਰਨ ਵਾਲੀ ਹੋਣੀ ਚਾਹੀਦੀ। ਤੁਸੀਂ ਹਾਲਾਤ ਦੇਖ ਸਕਦੇ ਹੋ, jalandhar ਏਰੀਆ, ਵੈਸਟ ਏਰੀਆ ਜਿਹੜਾ ਬਹੁਤ ਚਰਚਾ ਦੇ ਵਿੱਚ ਆਇਆ ਸੀ ਇਲੈਕਸ਼ਨਾਂ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਪੂਰੀ ਮੀਡੀਆ ਜਿਹੜੀ ਇੱਥੇ ਪਹੁੰਚੀ ਸੀ, ਦਿਖਾਇਆ ਸੀ ਸਾਰਾ ਸਰਵੇ ਕਰਕੇ ਚੈਨਲਾਂ ਨੇ, ਤੇ bhagwant mann ਨੇ ਦਾਅਵਾ ਕੀਤਾ ਸੀ ਕਿ ਸਵਰਗ ਬਣਾਵਾਂਗੇ, ਪਰ ਤੁਸੀਂ ਸਵਰਗ ਤਾਂ ਨਹੀਂ ਦੇਖ ਸਕਦੇ, ਪਰ ਨਰਕ ਦੇਖ ਸਕਦੇ ਹੋ। ਤੁਹਾਨੂੰ ਵੈਸਟ ਏਰੀਆ ਦੇ ਹਾਲਾਤ ਦਿਖਾਏ ਇਲੈਕਸ਼ਨਾਂ ਦੇ ਉੱਤੇ, ਜਿਹੜਾ bhagwant mann ਨੇ ਦਾਅਵੇ ਕੀਤੇ ਸੀਗੇ ਕਿ ਸਵਰਗ ਬਣਾਵਾਂਗੇ ਵੈਸਟ ਏਰੀਆ ਨੂੰ। ਤੁਹਾਡੇ ਇਸ ਜਿਹੜੇ bhagwant mann ਨੇ ਦਾਅਵੇ ਕੀਤੇ ਸੀ ਉਸ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।